ਤੁਹਾਡੀਆਂ ਜ਼ਮੀਨਾਂ ਖੋਹਣ ਆਏ ਸੀ, ਤੁਸੀਂ ਡੱਕ ਲਏ। ਤੁਹਾਡੇ ਪਾਣੀਆਂ ਤੇ ਲੰਮੇ ਸਮੇਂ ਤੋਂ ਡੱਕ ਹੈ, ਹੁਣ ਤੁਹਾਡੇ ਘਰਾਂ ਤੱਕ ਆ ਗਏ ਹੈ। ਤੁਹਾਡਾ ਦੁੱਧ ਹੁਣ ਉਹ ਕੰਟਰੋਲ ਕਰਨਗੇ। ਵੇਰਕਾ ਵਰਗੀਆਂ ਕੋਆਪਰੇਟਿਵਸ ਔਰ ਜੋ ਪੰਜਾਬ ਦਾ ਮਿਲਕ ਫੈਡ ਹੈ, ਉਹਨੂੰ ਮਾਰਨ ਦੀ ਤਿਆਰੀ ਕਰ ਲਈ ਗਈ ਹੈ। ਅਮੁਲ ਹੁਣ ਕੰਟਰੋਲ ਕਰ ਰਿਹਾ ਦੇਸ਼ ਨੂੰ। ਯੂਪੀ ਤੋਂ ਲੈ ਕੇ ਦਿੱਲੀ ਤੱਕ ਅਮੁਲ ਦਾ ਬੋਲਬਾਲਾ ਹੈ ਤੇ ਨਿਗਾਹ ਹੁਣ ਅਗਲੀ ਪੰਜਾਬ ਤੇ ਹੈ। ਤੁਸੀਂ ਸਿੱਧੇ ਤੌਰ ਤੇ ਕਹਿ ਰਹੇ ਹੋ ਕਿ ਅਮੁਲ ਦਾ ਬਾਈਕਾਟ ਕਰੋ?
ਹਾਂ, ਬਿਲਕੁਲ, ਅਦਰਵਾਈਜ਼ ਸਾਡੇ ਵਾਲੀ ਦਾ ਭੱਠਾ ਬਹਿ ਜਾਏਗਾ।
ਇਹ ਸਟ੍ਰੇਟ ਫਾਰਵਰਡ ਗੱਲ ਹੈ।
ਆਪਣੇ ਕਦੀ ਨਾਪੂ।
ਪ੍ਰੋਡਿਊਸਰ ਤੋਂ ਡਾਇਰੈਕਟ ਖਰੀਦ ਰਿਹਾ?
ਡਾਇਰੈਕਟ ਖਰੀਦਣ ਲੱਗ ਗਿਆ।
ਔਰ ਮਿਲਕ ਫੈਡ ਨਾਲੋਂ ਰੇਟ ਵੱਧ ਦੇ ਰਿਹਾ।
2 ਰੁਪਏ ਵੱਧ ਦੇ ਰਹੇ, 2 ਰੁਪਏ।
ਫਿਰ ਰਾਜੇਵਾਲ ਸਾਹਿਬ, ਪ੍ਰੋਡਿਊਸਰ ਨੂੰ ਕਿਵੇਂ ਸਮਝਾਓਗੇ ਗੱਲ?
ਪੰਜਾਬ ਨਾਲ ਕੋਈ ਸਰੋਕਾਰ ਨਹੀਂ, ਉਹਨੂੰ ਆਪਣੇ ਗੁਜਰਾਤ ਨਾਲ ਸਰੋਕਾਰ ਹੈ। ਜਿੰਨਾ ਪ੍ਰੋਫਿਟ ਕਮਾਏਗਾ, ਉਹ ਗੁਜਰਾਤ 'ਚ ਸਿੱਟੇਗਾ।
ਤੁਸੀਂ ਕਿਹਾ ਕਿ ਯੂਪੀ ਦੀਆਂ ਸਾਰੀਆਂ ਜਿੰਨੀਆਂ ਪਲਾਂਟ ਸੀਗੇ, ਉਹ ਸਾਰੇ ਅਮੁਲ ਨੇ ਆਪਦੇ ਕੰਟਰੋਲ ਦੇ ਅੰਡਰ ਲੈ ਲਏ।
ਸਰਕਾਰ ਨੇ ਦਿੱਤੇ, ਸਰੈਂਡਰ ਕਰਤਾ ਸਰਕਾਰ ਨੇ।
ਇਹ ਪੋਸਿਬਿਲਿਟੀ ਤਾਂ ਕੱਲ ਨੂੰ ਫਿਰ ਪੰਜਾਬ 'ਚ ਵੀ ਆ ਜਾਊਗੀ ਕਿ ਤੁਸੀਂ ਕਹੋਗੇ, ਭਾਈ ਆਹ ਹੱਥ ਜੋੜੇ, ਲਾਸ 'ਚ ਚੱਲ ਰਿਹਾ, ਤੁਸੀਂ ਚਲਾ ਲਓ।
ਨਹੀਂ, ਹੋਵੇਗਾ ਲਾਜ਼ਮੀ।
ਕਿ ਅਮੁਲ ਦੀ ਡੋਮੀਨੈਂਸ ਇੰਨੀ ਵੱਧ ਜੇ ਕਿ ਕੱਲ ਨੂੰ ਅਸੀਂ ਇਮੇਜਿਨ ਕਰੀਏ ਕਿ ਵੇਰਕਾ ਵਰਗਾ ਹਸਤੀ ਹੋਂਦ ਹੀ ਨਾ ਰਹੇ, ਬੰਦ ਹੋ ਜਾਣਗੇ ਕੱਲ ਨੂੰ।
ਸਾਡਾ ਆਪਣਾ ਨੈਟਵਰਕ ਸੀ, ਉਹਦਾ ਦਿਨ ਬ ਦਿਨ ਭੱਠਾ ਬੈਠ ਰਿਹਾ, ਇਹਨੇ ਤਾਂ ਕਬਜ਼ਾ ਕਰ ਜਾਣਾ। ਅੱਜ ਉਹ 2 ਰੁਪਏ ਰੇਟ ਵੱਧ ਦੇ ਰਿਹਾ ਸਾਨੂੰ ਪਰ ਜਿੱਦਣ ਜਿਹੜੀ ਪੰਜਾਬ